Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਇੱਕ ਹੋਰ ਨਵੀਂ ਵੀਡੀਓ ਲੈ ਕੇ ਆਪ ਜੀ ਦੇ ਚਰਨਾਂ ਪਾਸ ਹਾਜ਼ਰ ਹੋਏ ਹਾਂ। ਆਪ ਜੀ ਇਹ ਬੇਨਤੀਆਂ ਕਿਰਪਾ ਕਰਕੇ ਜ਼ਰੂਰ ਪ੍ਰਵਾਨ ਕਰਿਆ ਜੇ। ਸੰਗਤ ਜੀਓ, ਬਿਨਾਂ ਟਾਈਮ ਗਵਾਏ ਆਪਾਂ ਅੱਜ ਦੀ ਵਿਚਾਰ ਜਿਹੜੀ ਹੈ ਉਹ ਸ਼ੁਰੂ ਕਰਨੇ ਆ। Waheguru ਜੀਓ, ਅੱਜ ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜੇ ਲੋਕ ਨੇ ਉਹ ਇਸ ਗੱਲ ਦਾ ਆਪਣੇ ਦਿਲ ਤੇ, ਆਪਣੇ ਹਿਰਦੇ ਤੇ ਬਹੁਤ ਜ਼ਿਆਦਾ ਬੋਝ ਪਾ ਕੇ ਬੈਠੇ ਨੇ ਕਿ ਸਾਡਾ ਸਾਥ ਸਾਰਿਆਂ ਨੇ ਛੱਡ ਦਿੱਤਾ ਹੈ। ਸੰਗਤ ਜੀਓ, ਇਹ ਗੱਲ ਦਾਸ ਤੇ ਵੀ ਲਾਗੂ ਹੁੰਦੀ ਹੈ ਤੇ ਆਪ ਜੀਆਂ ਚੋਂ ਵੀ ਬਹੁਤਾਇਤ ਵਿੱਚ ਇਸ ਗੱਲ ਤੋਂ ਦੁਖੀ ਜ਼ਰੂਰ ਹੋਣੇ ਨੇ। ਪਰ ਸੰਗਤ ਜੀ, ਇਹ ਗੱਲ ਸਾਰੇ ਵੱਡੇ ਵਡੇਰੇ ਕਹਿੰਦੇ ਨੇ ਕਿ ਜੱਗ ਬੀਤੀ ਨਾ ਕਰੋ ਪਰ ਹੱਡ ਬੀਤੀ ਕਰੋ। ਇਹ ਦਾਸ ਦਾ ਵੀ ਤਜਰਬਾ ਹੈ, ਜੋ ਆਪ ਜੀ ਦੇ ਨਾਲ ਇੱਕ ਛੋਟੀ ਜਿਹੀ ਗੱਲ ਜਿਹੜੀ ਹੈ ਉਹ ਆਪਣੇ ਅਨੁਭਵ ਦੀ ਆਪਾਂ ਸਾਂਝੀ ਕਰਾਂਗੇ। ਸੰਗਤ ਜੀ, ਲੋਕ ਆਮ ਤੌਰ ਤੇ ਇਹ ਗੱਲ ਕਹਿੰਦੇ ਨੇ ਕਿ ਜਿਨ੍ਹਾਂ ਦੇ ਕੋਲ ਪੈਸਾ ਨਹੀਂ ਹੈ ਕੋਈ ਰਿਸ਼ਤੇਦਾਰ ਉਹਦਾ ਨਹੀਂ ਬਣਦਾ, ਤੇ ਜਿਹਦੇ ਕੋਲ ਪੈਸਾ ਹੈ ਉਹਦੇ ਸਾਰੇ ਬਣਦੇ ਨੇ। ਪਰ ਸੰਗਤ ਜੀਓ, ਸੱਚ ਜਾਣਿਓ, ਦਾਸ ਦੇ ਨਾਲ ਇਹ ਗੱਲ ਉਲਟੀ ਹੈ। ਦਾਸ ਦੇ ਅਨੁਭਵ ਦੇ ਵਿੱਚ ਇਹ ਗੱਲ ਆਈ ਹੈ ਕਿ ਜਿਹਦੇ ਕੋਲ ਪੈਸਾ ਨਹੀਂ ਉਹ ਭਾਵੇਂ ਗੁਨਾਹਗਾਰ ਵੀ ਹੋਵੇ, ਪਰ ਸਾਰਿਆਂ ਰਿਸ਼ਤੇਦਾਰਾਂ ਨੇ, ਨਾਤੇਦਾਰਾਂ ਨੇ ਉਹਦਾ ਸਾਥ ਦੇਣਾ ਹੈ। ਪਰ ਜੇ ਤੁਹਾਡੇ ਕੋਲ ਚਾਰ ਛਿੱਲੜਾਂ ਨੇ ਸੰਗਤ ਜੀ, ਤੁਸੀਂ ਆਪਣੇ ਸਟੈਂਡ ਤੇ ਬਿਲਕੁਲ ਸਹੀ ਹੋ, ਆਪਣੇ ਧਰਮ ਤੇ ਬਿਲਕੁਲ ਸਹੀ ਹੋ, ਪੱਕੇ ਹੋ, ਤੁਸੀਂ ਕਿਸੇ ਦੇ ਨਾਲ ਬੇਨਿਆਈ ਨਹੀਂ ਕਰਦੇ, ਪਰ ਸੰਗਤ ਜੀ ਫਿਰ ਵੀ ਤੁਹਾਡਾ ਸਾਥ ਨਹੀਂ ਦਿੱਤਾ ਜਾਂਦਾ, ਖਾਸ ਤੌਰ ਤੇ ਉਹਨਾਂ ਰਿਸ਼ਤੇਦਾਰਾਂ ਵੱਲੋਂ, ਉਹਨਾਂ ਲੋਕਾਂ ਵੱਲੋਂ ਜਿਨ੍ਹਾਂ ਦਾ ਕਦੀ ਤੁਸੀਂ ਮਾੜੇ ਸਮੇਂ 'ਚ ਸਾਥ ਦਿੱਤਾ ਹੈ। ਕਿਉਂਕਿ ਸੰਗਤ ਜੀ, ਜਿਹਦੇ ਕੋਲ ਚਾਰ ਪੈਸੇ ਨੇ, ਬਹੁਤਾਇਤ ਵਿੱਚ ਅੰਦਰੂਨੀ ਰੂਪ ਵਿੱਚ ਉਹਦੇ ਜਿਹੜੇ ਦੁਸ਼ਮਣ ਨੇ ਉਹ ਜ਼ਿਆਦਾ ਨੇ। ਉਹ ਇਹ ਸੋਚਦੇ ਨੇ ਕਿ ਇਹ ਮਰਦਾ ਕਿਉਂ ਨਹੀਂ, ਇਹ ਡਿੱਗਦਾ ਕਿਉਂ ਨਹੀਂ। ਕਿਉਂਕਿ ਜਿਹੜਾ ਉਂਝ ਹੀ ਆਪ ਜੀ ਦੇ ਲੈਵਲ ਤੋਂ ਥੱਲੇ ਹੈ, ਗਰੀਬ ਹੈ, ਉਹਨੂੰ ਲੋਕੀ ਉਹਦੇ ਗੁਨਾਹ ਮਾਫ ਕਰਕੇ ਵੀ, ਉਹਦੀਆਂ ਜਿਹੜੀਆਂ ਗਲਤੀਆਂ ਨੇ ਉਹ ਮਾਫ ਕਰਕੇ ਵੀ ਉਹਦਾ ਸਾਥ ਦੇ ਦਿੰਦੇ ਨੇ, ਦਇਆ ਕਰਕੇ, ਤਰਸ ਕਰਕੇ। ਪਰ ਸੰਗਤ ਜੀ, ਜਿਹੜਾ ਹੱਕ ਹਲਾਲ ਦੀ ਕਮਾਈ ਕਰਕੇ ਵੀ ਆਪ ਜੀ ਦੀ ਬਰਾਬਰੀ ਦੇ ਲੈਵਲ ਤੋਂ ਵੀ ਉੱਚਾ ਉੱਠ ਕੇ ਕੁਛ ਕਰਦਾ ਹੈ, ਉਹਦੇ ਨਾਲ ਭਾਵੇਂ ਤੁਸੀਂ ਕਿੰਨਾ ਹੀ ਚੰਗਾ ਕੀਤਾ ਹੋਵੇ, ਪਰ ਉਹ ਜਿਹੜੀ ਈਰਖਾ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਪੈਦਾ ਹੋਵੇਗੀ, ਜਿਹਦੇ ਕਰਕੇ ਕਿ ਕਦੀ ਤੁਹਾਡੇ 'ਤੇ ਮਾੜਾ ਸਮਾਂ ਪਵੇਗਾ ਤੇ ਉਹ ਇਨਸਾਨ ਸਾਥ ਕਦੇ ਨਹੀਂ ਦੇਣਗੇ ਜਿਨ੍ਹਾਂ ਦੀ ਕਦੀ ਜੀਵਨ ਵਿੱਚ ਤੁਸੀਂ ਮਦਦ ਕੀਤੀ ਹੋਵੇ। ਹੋ ਸਕਦਾ ਹੈ ਸੰਗਤ ਜੀਓ ਇਹ ਵਿਚਾਰ ਆਪ ਜੀ ਨੂੰ ਚੰਗੀ ਨਾ ਲੱਗੇ, ਪਰ ਅੱਜ ਨਹੀਂ ਤੇ ਕੱਲ੍ਹ। ਹਾਲਾਂਕਿ ਇਹ ਅਰਦਾਸ ਹੈ ਕਿ ਕਿਸੇ ਨਾਲ ਮਾੜਾ ਨਾ ਹੋਵੇ, ਪਰ ਸੰਗਤ ਜੀ, ਆਪਣੇ ਜੀਵਨ 'ਚ ਜ਼ਰੂਰ ਝਾਤ ਮਾਰਿਓ। ਉਹ ਇਨਸਾਨ ਤੁਹਾਡਾ ਸਾਥ ਕਦੀ ਨਹੀਂ ਦੇਵੇਗਾ ਜਿਹਦਾ ਤੁਸੀਂ ਕਦੀ ਭਲਾ ਕੀਤਾ ਹੋਵੇ। ਉਹ ਇਨਸਾਨ ਜ਼ਰੂਰ ਸਾਥ ਦੇ ਦੇਵੇਗਾ ਜਿਹਦਾ ਤੁਸੀਂ ਕਦੀ ਨਾ ਭਲਾ ਕੀਤਾ ਹੋਵੇ, ਨਾ ਬੁਰਾ ਕੀਤਾ ਹੋਵੇ, ਉਹ ਫਿਰ ਵੀ ਖਲੋਵੇਗਾ। ਪਰ ਜਿਹਦਾ ਤੁਸੀਂ ਦਿਲੋਂ ਭਲਾ ਕੀਤਾ ਹੋਵੇਗਾ, ਉਹ ਕਦੀ ਨਹੀਂ ਖਲੋਵੇਗਾ ਤੁਹਾਡੇ ਨਾਲ। ਸੋ ਸੰਗਤ ਜੀ, ਗੁਰੂ ਜੀ ਦੇ ਅੱਗੇ ਇਹ ਹੰਡੋਰੇ ਕਦੀ ਨਾ ਸੱਟਿਆ ਜੇ ਕਿ ਸਾਡਾ ਸਾਥ ਸਾਰਿਆਂ ਨੇ ਛੱਡ ਦਿੱਤਾ। ਤੁਸੀਂ ਸਗੋਂ ਹੱਥ ਜੋੜ ਕੇ ਅਰਦਾਸ ਕਰਕੇ ਸ਼ੁਕਰਾਨਾ ਕਰੋ ਕਿ ਜਿਹੜੇ ਰਿਸ਼ਤੇਦਾਰਾਂ ਦੇ ਰੂਪ ਵਿੱਚ ਦੀਮਕ ਸਨ, ਉਹ ਤੁਹਾਡੇ ਤੋਂ ਦੂਰ ਹੋ ਗਏ ਨੇ। ਜਦੋਂ ਦੀਮਕ ਕਿਸੇ ਰੁੱਖ ਨੂੰ ਲੱਗ ਜਾਂਦੀ ਹੈ, ਕਿਸੇ ਲੱਕੜ ਨੂੰ ਲੱਗ ਜਾਂਦੀ ਹੈ, ਉਹ ਲੱਕੜ ਚਾਹੇ ਕਿੱਡੀ ਵੀ ਵੱਡੀ ਹੋਵੇ, ਸਮਾਂ ਪਾ ਕੇ ਲੱਕੜ ਖਤਮ ਹੋ ਜਾਂਦੀ ਹੈ, ਪਰ ਦੀਮਕ ਜਿਹੜੀ ਹੈ ਉਹ ਉਹਨੂੰ ਖਤਮ ਕਰਕੇ ਕਿਸੇ ਹੋਰ ਪਾਸੇ ਟੁਰ ਜਾਂਦੀ ਹੈ, ਉਹ ਖਤਮ ਨਹੀਂ ਹੁੰਦੀ। ਇਸੇ ਤਰ੍ਹਾਂ ਸੰਗਤ ਜੀਓ, ਤੁਸੀਂ ਇਸ ਗੱਲ ਦਾ ਸ਼ੁਕਰਾਨਾ ਜ਼ਰੂਰ ਕਰਿਓ ਕਿ waheguru ਤੇਰਾ ਸ਼ੁਕਰ ਹੈ ਕਿ ਤੁਸੀਂ ਇਹੋ ਜਿਹੇ ਇਨਸਾਨਾਂ ਤੋਂ ਸਾਨੂੰ ਦੂਰ ਕੀਤਾ, ਪਰੇ ਕੀਤਾ ਕਿ ਜਿਹੜਾ ਸਾਡਾ ਅੰਦਰੋਂ ਮਾੜਾ ਤੱਕਦੇ ਨੇ ਪਰ ਮੂੰਹ ਤੋਂ ਮਿੱਠੇ ਰਹਿੰਦੇ ਨੇ। ਸੰਗਤ ਜੀ, ਇਹਨਾਂ ਗੱਲਾਂ ਵਿਚਾਰਾਂ ਨਾਲ ਜੇ ਕਿਸੇ ਨੂੰ ਠੇਸ ਪਹੁੰਚੀ ਹੋਵੇ ਤੇ ਹੱਥ ਜੋੜ ਕੇ ਮਾਫੀ, ਪਰ ਫਿਰ ਵੀ ਆਪਣਾ ਅਨੁਭਵ ਜਿਹੜਾ ਹੈ, ਜਿਹੜਾ ਬਹੁਤ ਗਹਿਰਾਈਆਂ ਤੋਂ ਨਿਕਲਿਆ ਹੈ ਸੰਗਤ ਜੀਓ, ਉਹ ਆਪ ਜੀ ਦੇ ਚਰਨਾਂ ਦੇ ਵਿੱਚ ਹੈ। ਆਪ ਜੀ ਸ਼ੁਕਰਾਨਾ ਕਰੋ ਗੁਰੂ ਦਾ ਤੇ ਗੁਰੂ ਦਾ ਸਾਥ ਤੱਕੋ, ਉਹਦਾ ਆਸਰਾ ਤੱਕੋ। ਮਹਾਰਾਜ ਆਪ ਜੀ ਦੇ ਬੇੜੇ ਆਪ ਪਾਰ ਲਾਣਗੇ। ਪਰ ਸੰਗਤ ਜੀ, ਕਦੀ ਕਿਸੇ ਭੱਜਦੇ ਪਿੱਛੇ ਨਾ ਭੱਜਿਓ। ਜਿਹੜਾ ਨਹੀਂ ਨਾਲ ਖਲੋਤਾ, ਨਹੀਂ ਖਲੋਤਾ, ਕੋਈ ਗੱਲ ਨਹੀਂ, ਪਰਮਾਤਮਾ ਦਾ ਜ਼ਰੂਰ ਪੱਲਾ ਫੜ ਕੇ ਰੱਖੋ। ਜਿਹੜੀ ਘੜੀ ਦੀ ਸੂਈ ਹੈ ਉਹ ਘੁੰਮ ਕੇ ਦੁਬਾਰਾ ਉੱਥੇ ਹੀ ਆਉਂਦੀ ਹੈ, ਬਸ ਸਮੇਂ ਦਾ ਗੇੜ ਹੈ ਸੰਗਤ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।